ਕੀ ਬਣਿਆ ਨਾ ਬਣਿਆ ਸਾਰਾ ਆਪਾਂ ਤੁਹਾਨੂੰ ਇਹਦਾ ਐਂਡ ਦੇ ਰਿਵਿਊ ਦੇਵਾਂਗੇ। ਬਣਾਈ ਹੈ ਫਸਟ ਟਾਈਮ।
ਦਰਸ਼ਕ ਤੁਸੀਂ ਦੇਖਿਓ ਜੀ, ਇਹ ਮਤਲਬ ਟਰਾਈ ਜ਼ਰੂਰ ਕਰਨਾ ਹਨਾ।
ਆਈ ਲਾ ਚਾਰਜ। ਮੈਨੂੰ ਐਂ ਲੱਗਦਾ ਬਹੁਤ ਘੈਂਟ ਜੀ ਲੱਗ ਰਹੀ ਆ। ਮੈਂ ਖਾ ਕੇ ਦੱਸਾਂਗੇ ਤੁਹਾਨੂੰ ਆਪਾਂ।
ਉਹਦੇ ਮੂੰਹ 'ਚ ਪਾਣੀ ਆ ਗਿਆ।
ਮੇਰੇ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਇੱਕ ਨਵੀਂ ਰੈਸਪੀ ਤਿਆਰ ਕਰਨ ਲੱਗੇ ਹਾਂ, ਆਲੂ ਬ੍ਰੈਡ ਰੋਲ ਰੈਸਪੀ। ਪਹਿਲੀ ਵਾਰ ਬਣਾ ਕੇ ਦੇਖਾਂਗੇ ਆਪਾਂ। ਸਮਾਨ ਆਪਣਾ ਤਿਆਰ ਹੈ। ਆਲੂ ਆਪਾਂ ਨੇ ਉਬਾਲ ਲਏ, ਇਹਨਾਂ ਨੂੰ ਛਿੱਲਾਂਗੇ ਤੇ ਗਗਨ ਗੰਢੇ ਛਿੱਲਣ ਲੱਗ ਰਹੀ ਹੈ ਤੇ ਕੱਟ ਵੱਢ ਕੇ ਤਿਆਰ ਸਾਰਾ ਸਮਾਨ ਪਾਵਾਂਗੇ ਇਹਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਆਪਣੇ ਨਾਲ ਬਣੇ ਰਹੋ ਸਾਰੇ ਬਲੌਗ 'ਚ। ਹੁਣ ਆਪਾਂ ਛਿੱਲਾਂਗੇ ਆਲੂ, ਉਹਦਾ ਤੁਹਾਨੂੰ ਸਾਰਾ ਦਿਖਾਉਂਦੇ ਆ। ਤੇ ਕਰਨਾ ਵੀ ਆ ਗਈ ਸਾਡੇ ਨਾਲ ਭਾਈ, ਆਲੂ ਕਰਨਾ ਨਹੀਂ ਵਾਲੇ ਸੀ ਉਰੇ ਆ ਗਏ। ਤੇ ਸਮਾਨ ਤਿਆਰ ਕਰਾਂਗੇ ਸਾਰਾ। ਲਓ ਜੀ, ਆਪਾਂ ਸਮਾਨ ਤਿਆਰ ਕਰਨ ਲੱਗ ਰਹੇ ਹਾਂ ਸਾਰਾ, ਤੇ ਦੇਖ ਬਣੇ ਰਹੋ ਆਪਣੇ ਬਲੌਗ ਨਾਲ, ਸਾਰਾ ਤੁਹਾਨੂੰ ਦਿਖਾਵਾਂਗੇ। ਪਹਿਲੀ ਵਾਰ ਬਣਾ ਕੇ ਦੇਖਾਂਗੇ ਆਪਾਂ ਰੈਸਪੀ ਕਿਵੇਂ ਬਣਦੀ ਹੈ ਕਿ ਨਾ ਬਣਦੀ ਹੈ, ਇਹ ਵੀ ਦੱਸਾਂਗੇ ਤੁਹਾਨੂੰ ਦਿਖਾ ਕੇ ਐਂਡ ਤੇ ਵੀ ਆਪਣਾ ਪਲਾਨ ਕਾਮਯਾਬ ਹੁੰਦਾ ਕਿ ਨਾ ਹੁੰਦਾ। ਬਣੇ ਰਹੋ ਆਪਣੇ ਬਲੌਗ ਨਾਲ। ਸਾਰਾ ਮਟੀਰੀਅਲ 'ਚ ਪਾਵਾਂਗੇ। ਪਹਿਲਾਂ ਆਲੂ ਗੰਢੇ ਜਿਹੜੀ ਮੇਨ ਚੀਜ਼ ਹੈ ਉਹਦੇ ਵਿੱਚ ਆਪਾਂ ਪਾ ਰਹੇ ਹਾਂ। ਹੋਰ ਸਮਾਨ ਪਊਗਾ, ਸਾਰੇ ਮਸਾਲੇ ਮਸੂਲੇ ਪੈਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਸਮਾਨ ਆਪਣਾ ਤਿਆਰ ਹੈ। ਆਲੂ ਆਪਾਂ ਛਿੱਲ ਲਏ, ਗੰਢੇ ਕੱਟ ਲਏ, ਮਿਰਚਾਂ ਕੱਟ ਲਈਆਂ। ਆ ਜਿਹੜੇ ਮਿਰਚ ਮਸਾਲੇ ਪਾਵਾਂਗੇ ਆਪਾਂ ਸਾਰੇ ਰੈਡੀ ਨੇ। ਹੁਣ ਇਹਨੂੰ ਆਪਾਂ ਲਾ ਲਓ ਕੱਦੂਕਸ ਕਰਾਂਗੇ, ਬਰੀਕ ਕਰਾਂਗੇ। ਕਿੰਨੇ ਨੂੰ ਕੱਦੂਕਸ ਕਰ ਲਾ ਬਈ, ਕਾਹੇ ਨਾਲ ਦੱਬ ਲਓ ਇਹਨੂੰ ਕਰਕੇ ਸਾਰਾ ਮਿਕਸ ਕਰਾਂਗੇ ਵਿੱਚ। ਤੇ ਬਾਕੀ ਸਮਾਨ ਆਪਣਾ ਆਉਂਦਾ ਬ੍ਰੈਡ ਵਗੈਰਾ, ਉਹ ਸਾਰੇ ਹੁਣ ਦਿਖਾਵਾਂਗੇ। ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਹੁਣ ਚ ਲੂਣ ਮਿਰਚਾਂ ਆਪਾਂ ਮਸਾਲੇ ਪਾਵਾਂਗੇ ਜਿੰਨੀ ਕੁ ਲੋੜ ਮੁਤਾਬਕ।
ਨਾਲ ਦੀ ਮੈਂ ਕੱਟਣਾ।
ਜਿੰਨਾ ਕੁ ਤੁਹਾਡਾ ਮਟੀਰੀਅਲ ਹੈ ਉਹਨਾਂ ਤੁਸੀਂ ਪਾ ਸਕਦੇ ਹੋ। ਜਿਹੜੇ ਆਲੂ ਸੀ ਆਪਣੇ ਨੂੰ ਬਰੀਕ ਆਪਾਂ ਨੇ ਹੱਥ ਨਾਲ ਹੀ ਕਰ ਲਿਆ। ਤੁਹਾਡੇ ਕੋਲ ਜੇ ਭਾਈ ਦੱਬਣ ਜ਼ਿਆਦਾ ਨਾ ਕਰ ਸਕਦੇ ਹੋ, ਜਿਹੜੀ ਸਹੂਲਤ ਤੁਹਾਡੇ ਕੋਲ ਹੈ ਤੁਸੀਂ ਵਰਤ ਸਕਦੇ ਹੋ। ਅਸੀਂ ਹੱਥ ਨਾਲ ਇਹਨੂੰ ਲਾ ਲਓ ਦੱਬ ਬਰੀਕ ਕਰ ਲਿਆ। ਆਹ ਪਾ ਲਓ ਆਲੂ, ਗੰਢੇ ਗੁੰਡੇ ਪਾ ਲਓ ਵਿੱਚ। ਜਿਹੜੇ ਆਪਾਂ ਗੰਢੇ, ਪਿਆਜ਼ ਤੇ ਹਰੀ ਮਿਰਚ ਕੱਟੀ ਹੋਈ ਸੀ ਉਹ ਵੀ ਵਿੱਚ ਪਾਵਾਂਗੇ।
ਪਿਆਜ਼ ਤੇ ਮੈਂ
ਤੇ ਲੂਣ ਮਿਰਚ ਪਾ ਲਓ ਹਿਸਾਬ ਨਾਲ,
ਲੂਣ ਮਿਰਚ ਪਾ ਦੇ ਉੱਪਰ।
ਇਕੱਠਾ ਕਰ ਲਾਂਗੇ। ਲਓ ਜੀ, ਲੂਣ ਮਿਰਚ ਮਸਾਲੇ ਪਾਵਾਂਗੇ ਆਪਾਂ ਇਸ ਨੂੰ ਸਾਰੇ ਲੋੜ ਮੁਤਾਬਕ।
ਹਲਦੀ ਬਣੀ ਵਿੱਚ।
ਹਾਂ ਹਾਂ, ਹੋਰ ਪਾ ਦੇ, ਪਾ ਦੇ ਥੋੜੀ ਮਿਰਚਾਂ ਹੀ ਪਾ ਦੇ।
ਨਾ ਕਹਿੰਦੀ ਬਹੁਤ ਆ, ਉਹ ਕਹਿੰਦੀ ਹਰੀ ਕਰ ਦੂਗੀ।
ਪਾ ਦੇ ਥੋੜੀ, ਥੋੜੀ ਜਿਹੀ ਪਾ ਦੇ।
ਥੋੜ੍ਹੀ ਪਾ ਲਓ। ਲਓ ਜੀ, ਸਾਰੇ ਮਸਾਲੇ ਪਾਏ ਜਾ ਰਹੇ ਨੇ।
ਚੱਲ ਬਸ।
ਹੁਣ ਇਹਨੂੰ ਮਿਕਸ ਕਰਾਂਗੇ ਆਪਾਂ।
ਉਹ ਕੱਟ ਕੇ।
ਇਹਦਾ ਕਰੋ, ਇਹਨੂੰ ਮਿਕਸ ਕਰਾਂਗੇ ਸਾਰੇ ਨੂੰ ਆਪਾਂ।
ਬਾਅਦ ਚ ਕਰਾਂਗੇ।
ਭਾਂਡਾ ਥੋੜਾ ਖੁੱਲ੍ਹਾ ਲੈਣਾ।
ਹੋਰ ਪਾ ਦੇ, ਪਾ ਦੇ।
ਹਾਂ, ਭਾਂਡਾ
ਬਿੰਦ ਬੰਦ ਕਰ, ਬਿੰਦ ਬੰਦ ਕਰ।
ਇਹ ਜਿਹੜਾ ਹਾਰਡ ਹੁੰਦਾ ਨਾ, ਇਹ ਫਿਰ ਪਾਣੀ ਸੌਫਟ ਨਹੀਂ ਹੁੰਦਾ, ਤਾਂ ਕਰਕੇ ਇਹਨੂੰ ਆਪਾਂ ਕੱਟਾਂਗੇ। ਇਹ ਜਿਹੜਾ ਆਪਣਾ ਕੋਈ ਸਬਜ਼ੀ ਮਟੀਰੀਅਲ ਤਿਆਰ ਸੀਗਾ, ਉਹਨੂੰ ਆਪਾਂ ਇਸ ਤਰੀਕੇ ਨਾਲ ਛੋਟੇ ਛੋਟੇ ਪੇੜੇ ਜਿਹੇ ਬਣਾ ਲਾਂਗੇ ਆਪਾਂ, ਗੋਲ ਗੋਲ
ਲੱਡੂ।
ਲੱਡੂ ਬਣਾ ਲਾਂਗੇ, ਲਾ ਲਓ ਛੋਟੇ ਛੋਟੇ ਲੱਡੂ ਹੁੰਦੇ ਨੇ ਆਪਾਂ, ਉਹ ਜੀ ਬ੍ਰੈਡ ਹਿਸਾਬ ਨਾਲ, ਹਾਂ ਬ੍ਰੈਡ ਦੇ ਹਿਸਾਬ ਨਾਲ ਆਪਾਂ ਬਣਾ ਸਕਦੇ ਹਾਂ।
ਛੋਟਾ ਰੱਖੋ ਕਰਨਾ।
ਸਾਡੇ ਕੋਲ ਬ੍ਰੈਡ ਜਿਹੜਾ ਛੋਟਾ ਹੈ, ਵੈਸੇ ਵੱਡਾ ਹੁੰਦਾ ਬ੍ਰੈਡ ਤਾਂ ਥੋੜ੍ਹਾ ਵੱਡਾ ਸਾਈਜ਼ ਬਣ ਜਾਣਾ, ਤਾਂ ਕਰਕੇ ਹੁਣ ਆਪਾਂ ਬ੍ਰੈਡ ਦੇ ਹਿਸਾਬ ਨਾਲ ਆਪਾਂ ਇਹਨੂੰ ਬਣਾਉਣਾ। ਜਿਵੇਂ ਬ੍ਰੈਡ ਵੱਡਾ ਹੈ ਤਾਂ ਥੋੜ੍ਹਾ ਜਿਹਾ ਵੱਡਾ ਬਣਾ ਸਕਦੇ ਹਾਂ, ਨਹੀਂ ਛੋਟਾ ਬਣਾ ਸਕਦੇ ਹਾਂ ਆਪਾਂ, ਉਸ ਹਿਸਾਬ ਨਾਲ ਤੁਸੀਂ ਵਰਤ ਸਕਦੇ ਹੋ।
ਇਹ ਬਣ ਰਿਹਾ ਇਹਦਾ।
ਥੋੜ੍ਹਾ ਛੋਟਾ ਰੱਖੋ ਵੀ ਕਿਵੇਂ ਲੱਗਦਾ। ਮੈਂ ਪਾਣੀ ਲਿਆਵਾਂ। ਲਓ ਜਿਹੜਾ ਬ੍ਰੈਡ ਆਪਣਾ ਤੁਸੀਂ ਕੱਟ ਲਿਆ, ਪਹਿਲਾਂ ਦੇਖੋ ਆਲੇ ਦੁਆਲੇ ਕੱਟ ਕੇ ਇਹਨੂੰ ਹੁਣ ਆਪਾਂ ਗਿੱਲਾ ਕਰ ਲਿਆ ਪਾਣੀ 'ਚ, ਭਿਉਂ ਲਓ ਸਮਾਰ ਕੇ, ਇੱਕ ਭਿਉਂ ਕੇ ਉਹ ਪਾਣੀ ਨਿਚੋੜ ਦੇਣਾ ਹੈ ਬਿਲਕੁਲ। ਮੈਂ ਦੋ ਪੀਸ ਇਕੱਠੇ ਲੈ ਲੈਣੇ ਖੁੱਲੀਆਂ ਨੂੰ। ਲਓ ਜੀ, ਇਹਦੇ ਵਿੱਚ ਹਜੇ ਪੀਸ ਆਹ ਸੀਗਾ, ਇਸ ਤਰੀਕੇ ਨਾਲ ਇਹਨੂੰ ਵਿੱਚ ਲੈ ਕੇ, ਬ੍ਰੈਡ ਛੋਟਾ ਥੋੜ੍ਹਾ ਜਿਹਾ ਨਾ
ਉਹਦੇ ਉੱਤੇ ਤਾਂ ਰਵੀ ਉਹ ਦੂਜੀ।
ਦੋ ਆਈ ਮੈਂ ਕਹਿੰਦਾ ਤੈਨੂੰ।
ਦੋ ਦੋ ਧਰ ਲਾ।
ਹੋ ਜੂਗਾ, ਹੋ ਜੂਗਾ,
ਹੋ
ਮੈਂ
ਹੋ ਜੂਗਾ। ਥੋੜਾ ਪੋਲਾ ਪੋਲਾ ਕਰ।
ਮੈਂ ਨਹੀਂ ਲੋੜ ਹੈਗੀ, ਐਂ ਦੱਬਣਾ ਪਊਗਾ, ਐਂ ਤਾਂ ਨਹੀਂ।
ਹੂੰ।
ਪੋਲਾ ਪੋਲਾ ਕਰ।
ਲਓ ਜੀ, ਤੇਲ ਆਪਾਂ ਧਰ ਲਿਆ। ਤੇਲ ਆਪਣੇ ਘਰ ਦਾ ਤੇਲ ਆ, ਸਰੋਂ ਦਾ ਤੇਲ ਵਰਤਾਂਗੇ ਆਪਾਂ, ਆਪਣੇ ਘਰ ਦਾ ਬਣਾਇਆ ਕੱਢਿਆ ਹੋਇਆ ਤੇਲ ਹੈ, ਦੂਜਾ ਨਹੀਂ ਜਿਹੜਾ ਦੁਕਾਨਾਂ ਦਾ ਆਉਂਦਾ ਉਹ ਤੇਲ ਨਹੀਂ ਹੈਗਾ ਆਪਣੇ ਕੋਲੇ, ਘਰ ਦਾ ਕਢਾਇਆ ਹੋਇਆ ਤੇਲ ਆਪਣਾ। ਇਹ ਸ਼ੁੱਧ ਚੀਜ਼ ਵਰਤਣੀ ਚਾਹੀਦੀ ਹੈ। ਰਿਫਾਇੰਡ ਫੂਡ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਿਲਾਵਟਾਂ ਬਹੁਤ ਆ ਰਹੀਆਂ ਨੇ। ਤੇਲ ਆਪਣਾ ਗਰਮ ਹੋ ਰਿਹਾ, ਤੁਹਾਨੂੰ ਦਿਖਾਵਾਂਗੇ ਸਾਰਾ।
ਕੱਖ ਤੋੜਨੇ ਪੈਣਗੇ।
ਲਓ ਜੀ, ਆਪਣੇ ਬ੍ਰੈਡ ਰੋਲ ਜਿਹੜੇ ਤਿਆਰ ਹੋ ਰਹੇ ਨੇ, ਇਸ ਤਰੀਕੇ ਨਾਲ ਤਿਆਰ ਕਰ ਰਹੇ ਹਾਂ। ਮਾਤਾ ਤੇ ਗਗਨ ਲੱਗੇ ਹੋਏ ਨੇ ਤੇ ਕਰਨਾ ਹੈ ਭਾਈ ਤੋਂ ਤੇਲ ਗਰਮ ਧਰਤਾ ਤੇ ਬਣਾ ਕੇ ਦੇਖਾਂ ਵੀ ਕਿਵੇਂ, ਪਹਿਲੀ ਵਾਰ ਬਣਾ ਰਹੇ ਸੀ। ਦੇਖੋ ਜੀ, ਇਸ ਤਰੀਕੇ ਨਾਲ ਤਿਆਰ ਹੁੰਦੇ ਨੇ ਬ੍ਰੈਡ ਰੋਲ।
ਉਸ ਤੋਂ ਬਾਅਦ ਉਹ ਲਿਆਉਂਦੇ ਆਪਣਾ ਰੋਸਟਰ ਲਿਆਉਂਦੇ।
ਉਹ ਚੀਜ਼ ਅੱਡ ਹੈ, ਉਹ ਸਿੰਪਲ ਹੈ, ਉਹ ਰੋਸਟਡ ਜਿਹੇ ਬਣਾਉਂਦੇ ਨੇ, ਉਹ ਤਾਂ ਬਣ ਜਾਂਦੇ ਨੇ ਤਵੀ ਉਹ ਰੋਸਟਡ ਜਿਹੇ ਬਣਾਉਂਦੇ, ਉਹ ਮਸ਼ੀਨ ਜੀ ਨਾਲ। ਹੌਲੀ ਕਰਨਾ ਭਾਈ।
ਤੇਲ ਚ ਡੁਬੋ
ਆਂਟੀ ਸੁੱਕਾ ਵਾਲਾ ਲਾਉਣ ਦੇ ਕੈਮਰਾ ਆਂਟੀ ਫਿਰ ਦੋਨੇ ਕਿਤੇ ਹੱਥ ਲਾਇਆ।
ਲਓ ਜੀ, ਮਟੀਰੀਅਲ ਤਿਆਰ ਹੋਣਾ, ਆਪਾਂ ਤੇਲ 'ਚ ਛੱਡਾਂਗੇ। ਲਓ ਜੀ, ਕਰਨਾ ਛੱਡੋ। ਦੇਖੋ ਜੀ, ਇਸ ਤਰੀਕੇ ਨਾਲ ਇਹਨੂੰ ਆਪਾਂ ਭਾਈ ਫਰਾਈ ਕਰਾਂਗੇ। ਹੁਣ ਅਸੀਂ ਕਰ ਰਹੇ ਹਾਂ ਤੇਲ 'ਚ ਫਰਾਈ। ਤੁਸੀਂ ਤੁਹਾਡੇ ਕੋਲ ਜਿਹੜੀ ਚੀਜ਼ ਹੈਗੀ ਉਹ 'ਚ ਕਰ ਸਕਦੇ ਹੋ, ਘਿਓ ਦਾ ਘਿਓ 'ਚ ਕਰ ਲਓ, ਉਹ ਤੁਹਾਡੀ ਇੱਛਾ ਹੈ। ਸਾਡੇ ਕੋਲ ਤੇਲ ਸੀ ਸਰ੍ਹੋਂ ਦਾ, ਅਸੀਂ ਉਹ 'ਚ ਕਰ ਰਹੇ ਹਾਂ। ਥੋੜ੍ਹਾ ਜਿਹਾ ਇਹਨੂੰ ਰੋਕ ਕੇ ਰੱਖਣਾ ਕਿਉਂਕਿ ਥੋੜ੍ਹਾ ਗਿੱਲਾ ਹੁੰਦਾ ਇਹ।
ਹੌਲੀ ਹੌਲੀ ਹਿਲਾਇਓ, ਕਈ ਵਾਰ ਇਹ ਖੁੱਲ ਸਕਦਾ ਨਾ। ਇਸ ਤਰੀਕੇ ਨਾਲ ਦੇਖੋ ਜੀ, ਬੜੀ ਘੈਂਟ ਚੀਜ਼ ਤਿਆਰ ਹੋਊ, ਦੇਖਣ ਨੂੰ ਦਿਖਾਵਾਂਗੇ ਬਾਅਦ ਚ ਅਸੀਂ। ਸਰਾ ਗੱਲਬਾਤ ਬਣਦੀ ਹੈ, ਸਰਾ ਕਹਿੰਦੇ ਨੇ ਜਿਹਨੂੰ। ਕ੍ਰਿਸਪੀ ਹੁੰਦਾ ਨਾ, ਕ੍ਰਿਸਪੀ ਨਾ, ਰੈਸਪੀ ਨਹੀਂ, ਕ੍ਰਿਸਪੀ ਹੁੰਦਾ ਕਿ ਬਣ ਕੇ ਕਿਆ ਕ੍ਰਿਸਪੀ ਬਣਿਆ ਕਹਿੰਦੇ ਉਹਨੂੰ, ਕ੍ਰਿਸਪੀ ਕਹਿੰਦੇ।
ਰੈਸਪੀ ਉਹ ਹੁੰਦਾ, ਉਹ ਹੁੰਦਾ ਉਹ। ਹਾਂ, ਕ੍ਰਿਸਪੀ।
ਹਾਂ, ਲਓ ਇਸ ਤਰੀਕੇ ਨਾਲ ਹੋ ਰਿਹਾ ਤਿਆਰ। ਥੋੜਾ ਤੇਲ ਸਾਡਾ ਵੱਧ ਗਰਮ ਹੋ ਗਿਆ
ਪਹਿਲਾਂ ਘੰਟਾ ਤੀ
ਥੋੜਾ ਜ਼ਿਆਦਾ, ਕਿਉਂਕਿ ਅਸੀਂ ਪਹਿਲਾਂ ਚਲਾਤਾ।
ਸਲੋ ਕਰ ਲਾ ਦੇ
ਕਟਾ ਲਾ।
ਕਹਿੰਦਾ ਥੋੜਾ ਘਟਾ ਲਾ,
ਗੈਸ।
ਗੈਸ ਘੱਟ ਕਰ ਲਗਾ।
ਥੋੜਾ ਸੇਕ ਵੱਧ ਹੋ ਗਿਆ, ਤੇਲ ਜ਼ਿਆਦਾ ਗਰਮ ਹੋ ਗਿਆ।
ਹੁਣ ਇਹਨੂੰ ਆਪਾਂ ਸਾਰੇ ਜਿਹੜਾ ਕੁਛ ਬਣਾਉਣਾ ਉਹਨੂੰ ਬਣਾ ਲਓ ਫਿਰ ਕੇਰਾਂ।
ਹਾਂ ਹਾਂਜੀ, ਐਂ ਕਰਾਂਗੇ। ਦੇਖੋ ਕਿੰਨੇ ਘੈਂਟ ਲੱਗ ਰਿਹਾ, ਲਾਲ ਲਾਲ ਹੋ ਗਏ ਬਾਈ, ਸਰਾ ਗੱਲਬਾਤ ਹੋਈ ਹੈ। ਹਾਂ, ਘਰ ਦਾ ਤੇਲ ਸਰੋਂ ਦਾ।
ਦੇਖੇ 1 2 3।
ਮੈਂ ਨਹੀਂ ਹੈਗੀ, ਉਹ ਫੋਨ ਆ।
ਤੇ ਨਾਲ ਇੱਧਰ ਸਾਡੇ ਪਈ ਲੱਗੇ ਹੋਏ ਬਲੈਂਕਟ ਸਾਰੇ ਲੱਗੇ ਹੋਏ ਸੀ, ਐ ਨਹੀਂ ਇੱਕ ਬੰਦਾ ਕਰ ਰਿਹਾ ਨਾ।
ਉਹ ਵੀ ਨਹੀਂ ਹੇਠੀ।
ਗੁਰਧਿਆਨ ਜੀ ਲੱਗ ਰਹੇ ਅੰਦਰ, ਗਗਨ ਲੱਗਦੀ ਹੈ ਤੇ ਨਾਲ ਸਾਡੀ ਮਾਤਾ।
ਕਿੱਧਰ ਬਸ ਅੰਦਰ।
ਮਟੀਰੀਅਲ ਤਿਆਰ ਹੋ ਰਿਹਾ, ਕਿਉਂਕਿ ਅਸੀਂ ਪਰਿਵਾਰ ਵੱਡਾ ਭਈ, ਫੈਮਿਲੀ ਸਾਡੀ, ਸਾਨੂੰ ਇੱਕ ਦੋ ਨਾਲ ਨਹੀਂ ਸਰਦਾ। ਲਓ ਜੀ, ਕਰਨਾ ਨੇ ਕੱਢ ਲਿਆ ਬਈ ਤਿਆਰ ਕਰਕੇ, ਦੇਖੋ ਕਿੰਨੇ ਘੈਂਟ ਬਣ ਗਏ। ਥੋੜਾ ਸੇਕ ਵੱਧ ਲੱਗ ਗਿਆ ਤਾਂ ਲੱਗਦਾ।
ਕਹਿੰਦਾ ਕੱਲਾ ਤਾਂ ਨਹੀਂ ਬਣਨਾ ਹਨਾ।
ਗੋਲ ਕਰਨਾ ਪਊ। ਹਾਂ, ਲੰਬਾ ਐ ਬਣ ਸਕਦਾ, ਉਂਗਲ ਚਲਾਉਣਾ ਵੀ ਐ ਬਣ ਸਕਦਾ।
ਫਿਰ
ਹਾਂ,
ਲਓ ਜੀ, ਹੁਣ ਆਪਾਂ ਦੂਜਾ ਪੂਰ ਤਿਆਰ ਹੋ ਰਿਹਾ ਆਪਣਾ। ਇੱਕ ਪੂਰ ਉਹ ਦੇਖ ਰਹੇ ਹੋ ਬਣਿਆ ਪਿਆ ਉਧਰ, ਤੇ ਦੁਬਾਰਾ ਇੱਕ ਹੋਰ ਬਣਾਇਆ। ਅਸੀਂ ਬੰਦੇ ਬਹੁਤ ਆ ਬਾਈ, ਇੱਕ ਦੋ ਦੋ ਪੀਸ ਤਾਂ ਹੁਣ, ਇਸ ਕਰਕੇ ਆਪਾਂ ਇੱਕ ਪੂਰ ਹੋਰ ਤਿਆਰ ਕਰਿਆ। ਨਵੀਂ ਚੀਜ਼ ਤਿਆਰ ਕਰ ਰਹੇ ਸੀ ਪਹਿਲੀ ਵਾਰ ਸਾਰੇ। ਦੇਖੀ ਚੱਲਿਓ ਤੁਸੀਂ ਕਿੱਦਾਂ ਗੱਲਬਾਤ ਬਣਦੀ ਹੈ, ਖਾ ਕੇ ਦੱਸਾਂਗੇ ਤੁਹਾਨੂੰ ਸਾਰਾ ਆਪਾਂ ਵੀ ਕੀ ਗੱਲਬਾਤ ਬਣੀ ਹੈ, ਕਿਵੇਂ ਟੇਸਟੀ ਬਣਿਆ ਨਾ ਬਣਿਆ, ਸਾਰਾ ਆਪਾਂ ਤੁਹਾਨੂੰ ਇਹਦਾ ਐਂਡ ਦੇ ਰਿਵਿਊ ਦੇਵਾਂਗੇ। ਸਾਰੇ ਬੰਦੇ ਸਾਡੇ ਵੇਟ ਕਰ ਰਹੇ ਨੇ, ਇਹਦਾ ਖਾ ਕੇ ਦੇਖਾਂਗੇ ਸਾਰੇ ਅਸੀਂ।
ਬਹੁਤ ਮਨ ਕਰ ਰਿਹਾ ਯਾਰ, ਮੈਨੂੰ ਤਾਂ ਐਂ ਜੀ ਕਰ ਰਿਹਾ ਮੈਂ ਚੁੱਕ ਕੇ ਖਾ ਜਾ।
ਭਰਨਾ ਤਾਂ ਉਹੀ ਕੰਮ ਤੇ।
ਉਹ ਲੱਗ ਆਮ ਜੋ ਜਮੇ।
ਫੁੱਲ।
ਲਓ ਜੀ, ਪਿਆ ਆਪਣਾ ਦੂਜਾ ਪੂਰ ਥੋੜਾ ਤਿਆਰ, ਦੇਖੀ ਚੱਲਿਓ।
ਬਹੁਤ ਕਮਾਲ ਰੈਸਪੀ ਬਣੀ ਹੈ, ਬਹੁਤ ਕਮਾਲ।
ਪਹਿਲੀ ਵਾਰ ਬਣਾਈ ਹੈ, ਫਸਟ ਟਾਈਮ।
ਦਰਸ਼ਕ ਤੁਸੀਂ ਦੇਖਿਓ ਜੀ, ਇਹ ਮਤਲਬ ਟਰਾਈ ਜ਼ਰੂਰ ਕਰਨਾ ਹਨਾ,
ਆਹ ਲਾ ਚਾਰਜ,
ਟਰਾਈ ਜ਼ਰੂਰ ਕਰਨਾ।
ਇੱਕ ਵਾਰੀ ਟਰਾਈ ਜ਼ਰੂਰ ਕਰਿਓ ਬਈ, ਕਿਵੇਂ ਕਿਵੇਂ ਬਣਿਆ ਦੱਸਿਓ। ਤੁਸੀਂ ਵੀ ਟਰਾਈ ਕਰਕੇ ਦੇਖੋ, ਬੱਚਿਆਂ ਵਾਸਤੇ ਵਧੀਆ, ਕਿ ਆਪਦੇ ਘਰੇ ਚੀਜ਼ ਬਣ ਜੇ ਉਹਦੇ ਵਰਗਾ ਨਜ਼ਾਰਾ ਨਹੀਂ ਹੁੰਦਾ।
ਹਾਂ, ਜਿੱਦ ਕਰਦੇ ਨੇ ਬੱਚੇ।
ਕੋਈ ਜਿਹੜਾ ਬਾਹਰ ਆਪਾਂ ਬਾਜ਼ਾਰਾਂ ਚੋਂ ਲੈ ਕੇ ਆਉਂਦੇ ਹਾਂ, ਉਹ ਕੋਈ ਐਡੀ ਵੱਡੀ ਵਧੀਆ ਗੱਲ ਨਹੀਂ ਹੁੰਦੀ। ਤੇ ਉਹੀ ਪੁਰਾਣਾ ਤੇਲ, ਸੜਕਾਂ 'ਤੇ ਰੇਤਾ ਪਈ ਜਾਂਦਾ। ਜਿਵੇਂ ਆਪਾਂ ਜਿਹੜੇ ਆਪਦੇ ਘਰੇ ਹੱਥਾਂ ਨਾਲ ਸ਼ੁੱਧ ਚੀਜ਼ ਬਣਾਉਂਦੇ ਹਾਂ, ਉਹਦੇ ਵਰਗੀ ਗੱਲਬਾਤ ਨਹੀਂ ਬਣਦੀ।
ਕਿਉਂਕਿ ਕੋਈ ਵੀ ਚੀਜ਼ ਯਾਰ ਘਰੇ ਬਣ ਜਾਵੇ ਬੜੀ ਵਧੀਆ ਗੱਲ ਹੁੰਦੀ ਹੈ। ਚਲੋ ਖਾਣਾ ਪੈਂਦਾ, ਮਜਬੂਰੀ ਆਪਾਂ ਇਹ ਨਹੀਂ ਕਹਿੰਦੇ ਵੀ ਥੋੜੀ ਘਰ ਦੀ ਚੀਜ਼ ਕੋ ਧਿਆਨ
ਹੈ ਨਹੀਂ, ਖਾਣੀ ਤਾਂ ਪੈਂਦੀ ਹੈ,
ਜਿਹੜੀ ਆਪ ਚੀਜ਼ ਤਿਆਰ ਕਰਦੇ ਉਹ ਕਰਦੇ ਕਿੱਥੇ ਬਣਦੀ ਆ ਹਨਾ।
ਇਹ ਤਾਂ ਹੈਗਾ ਬਈ।
ਲੈ ਦੇ ਮੈਂ ਕੰਮ
ਉਹ ਕਹਿੰਦੇ
ਲਓ ਜੀ ਦੇਖੋ ਇਹ ਤਿਆਰ ਹੋ ਰਿਹਾ ਹੈ।
ਕਰਾਉਂਦੇ ਨਾ ਬੋਲ ਗਿਆ। ਇੱਕ ਚੁਗਲੀ ਆ ਗਈ, ਇੱਕ ਬਹੁਤ
ਬੱਚੋ
ਲਓ ਜੀ ਹਾਂ ਕਰਨਾ ਕਿਵੇਂ ਲੱਗਾ ਨਵੀਂ ਚੀਜ਼ ਬਣਾ ਕੇ ਤੈਨੂੰ?
ਵਧੀਆ ਲੱਗਾ ਜੀ।
ਪਹਿਲਾਂ ਤਾਂ ਨਹੀਂ ਬਣਾਈ।
ਤੇ ਨਾ ਪਹਿਲੀ ਵਾਰੇ ਬਣਾਈ ਅਸੀਂ ਨੇ, ਦੇਖਦੇ ਆ
ਨਾ ਸੌਖੀ ਵੀ ਹੈ।
ਹਾਂ ਕਰਨਾ ਕਿਵੇਂ ਰਿਹਾ
ਸੌਖੀ ਆਉਂਦਾ ਹੈ।
ਬਹੁਤ ਵਧੀਆ ਕਰਨਾ ਨਹੀਂ ਪੂਜਾ।
ਗਗਨ? ਗਗਨ ਦੱਸੋਗੇ ਭਾਈ, ਗਗਨ ਨੇ ਮਟੀਰੀਅਲ ਤਿਆਰ ਕਰਿਆ ਜੀ ਨਾਲ।
ਸੌਖੀ ਵੀ ਹੈ ਰੈਸਪੀ।
ਮੇਰਾ ਮੈਂ ਵੀ ਕਰਿਆ।
ਗੁਰਧਿਆਨ ਨਾਲ ਬਈ ਦੱਸੂਗਾ ਰਿਵਿਊ। ਹਾਂਜੀ ਰਿਵਿਊ ਜੀ ਗੁਰਧਿਆਨ ਸਿੰਘ ਜੀ।
ਦੇਖੋ ਜੀ, ਜਿਹੜੀ ਰੈਸਪੀ ਨੇ ਇੱਕ ਤਾਂ ਆਰਗੈਨਿਕ ਹੋ ਗਈ, ਮਤਲਬ ਆਰਗੈਨਿਕ ਨਹੀਂ, ਤੇਲ ਵੀ ਘਰ ਦਾ ਹੋ ਗਿਆ, ਬਾਕੀ ਇਕੱਲੇ ਅਸੀਂ ਬਾਜ਼ਾਰ ਚੋਂ ਬ੍ਰੈਡ ਲੈ ਕੇ ਆਏ ਹਾਂ।
ਹਾਂ ਹਾਂ
ਬਾਕੀ ਸਿੰਪਲ ਵੀ ਹੈ, ਸੌਖੀ ਵੀ ਹੈ।
ਹਾਂ, ਸੌਖੀ ਵੀ ਮਤਲਬ
ਲਓ ਜੀ ਆਪਣੇ ਦੂਜਾ
ਦੇਖਣ ਚ ਤਾਂ ਐਂ ਲੱਗ ਰਿਹਾ ਜਿਵੇਂ ਵੀ ਐ ਪੂਰੀ ਹਨਾ ਸਮਾਨ।
ਹੈ ਸਾਰਾ ਗੱਲਬਾਤ ਹੈ ਬਾਈ ਤੇ ਖਾ ਕੇ ਫਿਰ ਖਾਵਾਂਗੇ ਅਸੀਂ, ਫਿਰ ਦੱਸਾਂਗੇ ਤੁਹਾਨੂੰ ਭਾਈ।
ਸਹੀ ਗੱਲ ਹੈ, ਹਾਂ ਪੂਰੀ ਘੰਟਾ।
ਹਾਂ, ਟਰਾਈ ਕਰਕੇ ਦੇਖੋ।
ਦੇਖਣ ਨੂੰ ਐਂ ਲੱਗਦਾ ਬਹੁਤ ਘੈਂਟ ਜੀ ਲੱਗ ਰਹੀ ਆ, ਮੈਂ ਖਾ ਕੇ ਦੱਸਾਂਗੇ ਤੁਹਾਨੂੰ ਆਪਾਂ।
ਉਹਦੇ ਮੂੰਹ ਚ ਪਾਣੀ ਆ ਰਿਹਾ।
ਮੇਰੇ ਮੂੰਹ 'ਚ ਪਾਣੀ ਆ ਰਿਹਾ ਹੈ ਇੱਕ ਤਰ੍ਹਾਂ ਦਾ।
ਉਹ ਦੇਖ।
ਬੈਠੇ ਦੇ ਵਿੱਚ ਪਾਣੀ ਆ ਰਿਹਾ।
ਮੈਂ ਮਾਤਾ ਸਾਡੀ ਭਾਈ ਨਾਲ ਹੈ, ਸਪੋਰਟ ਕਰ ਰਹੀ ਹੈ।
ਖੁਸ਼ ਹੈ, ਕਹਿੰਦੀ ਮਾਤਾ, ਕਹਿੰਦੀ ਮੈਂ ਵੀ ਬਸ ਖਾਊਂਗੀ।
ਔਰ ਹੁਣ ਸਾਡੀ ਮਾਤਾ ਬਿਮਾਰ ਆ ਵੀ ਚੱਲ ਫਿਰ ਵੀ ਸਾਡੀ ਹੈਲਪ ਕਰੀ।
ਇਹ ਖਾ ਜੂਗੀ ਫਿਰ ਵੀ ਇਹ।
ਚਲ ਖਾਣੀ ਤਾਂ ਹੈਗੀ ਹੈ, ਖਾਣ ਵਾਸਤੇ ਬਣਾਈ ਹੈ, ਖਾਣ ਵਾਸਤੇ ਬਣਾਈ ਹੈ ਤੇ ਚਲੋ ਫਿਰ ਵੀ ਸਾਡੀ
ਚਲੋ ਹਾਸੀ ਖੇਡ
ਬਾਕੀ
ਹੈਲਪ ਕਰੀ।
ਨਾਲ ਹੱਸਣਾ ਵੀ ਜ਼ਰੂਰੀ ਹੈ, ਹੱਸਣਾ ਵੀ ਜ਼ਰੂਰੀ ਹੈ,
ਠੰਡ ਵੀ ਹੁੰਦਾ।
ਹੱਸਣਾ ਜ਼ਰੂਰੀ ਹੈ ਜੀ, ਸਾਰੇ ਸਾਲਾਂ ਜੀ ਇਕੱਠੇ ਹੋ ਕੇ ਬਣਦੇ ਆ ਹਨਾ, ਹੱਸ ਖੇਡ ਲਏ, ਨਾਲੇ
ਹੱਸਣਾ ਜ਼ਰੂਰੀ ਹੈ।
ਬਾਕੀ ਜੇ ਮੌਸਮ ਵੀ ਵਧੀਆ ਹੋਇਆ
ਮੌਸਮ ਵਧੀਆ ਅੱਜ, ਨਾਲੇ ਸਾਡੀ ਖਾਣ ਚੀਜ਼ ਬਣ ਗਈ, ਚੀਜੀ ਬਣ ਗਈ, ਚੀਜੀ ਘਰੇ ਚੀਜੀ ਬਣਾ ਲਈ ਆਪ ਅਸੀਂ ਨੇ, ਚਲੋ ਬਾਹਰ ਖਾਣ ਨੂੰ।
ਹੈ ਵੀ ਕੀ ਕੀ ਬੰਦ।
ਵੈਸੇ ਆਪਾਂ ਸਕਸੈਸ ਹੋ ਗਏ ਪੂਰਾ।
ਹਾਂਜੀ ਮੈਂ ਉਹ ਡਰਾਈ ਜਦੋਂ ਬਣਾਈ ਪਹਿਲੀ ਵਾਰ, ਮੈਂ ਸ਼ਾਇਦ ਖੁੱਲੂਗਾ ਇਹ, ਐਂ ਲੱਗਿਆ ਮੈਨੂੰ, ਮੈਂ ਠੀਕ ਰਹਿ ਗਿਆ।
ਨਾ ਨਹੀਂ ਖੁੱਲਦਾ, ਨਹੀਂ ਖੁੱਲਦਾ।
ਦੇਖੋ ਜੀ ਬਹੁਤ ਘੈਂਟ ਗੱਲਬਾਤ ਬਣ ਗਈ, ਮੈਂ ਖਾ ਕੇ ਦੱਸਾਂਗਾ ਤੁਹਾਨੂੰ ਅਸੀਂ।
ਇਹ ਬ੍ਰੈਡ ਤੋਂ ਕਈ ਆਈਟਮਾਂ ਬਣਦੀਆਂ ਨੇ ਵੀ, ਗੁਲਾਬ ਜਾਮੁਨ ਵੀ ਬਣਦੀ ਹੈ ਕਹਿੰਦੇ,
ਬਹੁਤ ਬਣਦੀ ਬਣ ਜਾਂਦੀ ਹੈ।
ਹੂੰ।
ਉਹ ਵੀ ਟਰਾਈ।
ਲਓ ਜੀ ਸਾਡੀ ਵਾਰੀ ਵੀ ਆ ਚੁੱਕੀ ਹੈ। ਹਾਂਜੀ ਗੁਰਧਿਆਨ ਸਿੰਘ ਜੀ ਘੈਂਟ ਗੱਲਬਾਤ ਹੈ।
ਬਹੁਤ ਸਿਰਾ ਬਣ ਗਿਆ ਬਾਈ, ਬਹੁਤ।
ਆਪਾਂ ਉਹ ਦੂਜੀ ਦੂਜੀ ਦੂਜੀ
ਲਓ ਜੀ ਖਾ ਕੇ ਦੇਖਦੇ ਹਾਂ ਆਪਾਂ, ਤੁਹਾਨੂੰ ਦੱਸਾਂਗੇ ਕਿਵੇਂ ਆਹ ਚੀਜ਼ ਬਣੀ ਹੈ ਭਾਈ, ਪਹਿਲੀ ਵਾਰ ਬਣਾਈ ਹੈ। ਇਹਨੂੰ ਕਹਿੰਦੇ ਨੇ ਆਲੂ
ਹੁਣ ਉਹਦੀ ਪਾ ਲਈ।
ਬ੍ਰੈਡ ਆਲੂ ਰੋਲ।
ਬ੍ਰੈਡ ਰੋਲ, ਆਲੂ ਬ੍ਰੈਡ ਰੋਲ ਹੈ ਇਹ। ਅਸੀਂ ਪਹਿਲੇ ਬਣਾ ਕੇ ਦੇਖਿਆ, ਰੈਸਪੀ ਦੇਖੋ ਸਾਰੀ ਆਪਣੀ, ਟਰਾਈ ਵੀ ਕਰਿਓ। ਤੇ ਹੁਣ ਖਾ ਕੇ ਦੇਖਦੇ ਹਾਂ ਆਪਾਂ ਕੀ ਗੱਲਬਾਤ ਬਣਦੀ ਹੈ, ਤੁਹਾਨੂੰ ਦਿਖਾਉਂਦੇ ਹਾਂ ਨਾਲ ਗੁਰਧਿਆਨ ਦਾ ਜਿਹੜੇ ਗੇੜੇ। ਭੁੱਖ ਬਹੁਤ ਲੱਗ ਰਹੀ ਸਾਰਿਆਂ ਨੂੰ, ਖੈਰ ਇਹੀ ਗੱਲ ਨਹੀਂ, ਔਰ ਟਾਈਮ ਬਹੁਤ ਹੋ ਗਿਆ। ਹਾਂ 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 ਸਰਾ ਸਰਾ ਗੱਲਬਾਤ, ਸਾਰੀ ਗੱਲਬਾਤ ਹੈ, ਪੂਰਾ ਕ੍ਰਿਸਪੀ ਹੈ ਯਾਰ, ਇਹੀ ਗੱਲ ਨਹੀਂ ਐ ਨਹੀਂ ਵੀ ਅਸੀਂ ਆਪ ਬਣਾਇਆ ਤਾਂ ਬੜਾਈ ਕਰਦੇ ਹਾਂ, ਬਹੁਤ ਸਵਾਦ ਬਣਿਆ, ਸਾਰਾ ਗੱਲਬਾਤ ਬਣੀ ਹੈ। ਕਿਉਂ ਬਈ?
9 ਮਿੰਟ ਘੱਟ ਹੈ, 9 ਮਿੰਟ ਘੱਟ ਹੈ।
ਹਾਂ ਹਾਂ, ਠੀਕ ਆ।
ਹਾਂ ਵੀ ਦੱਸੋ ਕਿਵੇਂ ਬਣਿਆ?
ਬਹੁਤ ਸਵਾਦ ਹੈ, ਬਹੁਤ ਅਤੀ ਉੱਤਮ।
ਬਹੁਤ ਸਵਾਦ।
ਸਾਰਾ ਗੱਲਬਾਤ ਹੈ। ਹਾਂ ਜੀ ਗੁਰਧਿਆਨ ਸਿੰਘ ਦੱਸਾਂਗੇ ਦੁਬਾਰੇ। ਆਏ ਹਾਏ ਆਏ ਹਾਏ, ਕਾਹਨੂੰ ਆਨੰਦ ਆਉਂਦਾ ਹੈ ਸਰਾ ਐਂਡ ਕਲਾਸ, ਮਿਹਨਤ ਪੱਲੇ ਪਈ ਜਿਹੜੀ ਨੀ ਗਰਮੀ ਮਿਹਨਤ ਕਰੀ ਆਪਾਂ ਨੇ
ਨੋ।
ਨਹੀਂ, ਬਹੁਤ ਸਵਾਦ ਹੈ।
ਹੈਨਾ, ਪੂਰਾ ਘੈਂਟ ਗੱਲਬਾਤ ਬਣੀ ਹੈ ਹਨਾ ਮਾਤਾ? ਸਾਡੀ ਮਾਤਾ ਵੀ ਮੰਨ ਗਈ ਬਹੁਤ ਸਵਾਦ ਬਣਿਆ।
ਕਰੰਚੀ ਜਿਹਾ ਬਣਿਆ, ਕਰੰਚੀ।
ਕਰੰਚੀ ਜਿਹਾ ਬਣਿਆ, ਹਾਂ ਉਹ ਨਹੀਂ ਹੈਗਾ ਜਿਵੇਂ ਜੇ ਹੈ ਨਾ ਸਾਰਾ ਗੱਲਬਾਤ ਬਾਬੇ ਜਮਾਂ ਹੀ ਐਂਡ ਕਲਾਸ ਹੋਇਆ ਪਿਆ। ਬਣਾ ਕੇ ਦੇਖੋ ਇੱਕ ਵਾਰੀ ਯਾਰ, ਟਰਾਈ ਕਰਿਓ,
ਕਰੰਚੀ ਬਣਿਆ।
ਆਨੰਦ ਹੀ ਆ ਗਿਆ। ਇੱਕ ਵਾਰ ਟਰਾਈ ਜ਼ਰੂਰ ਕਰਿਓ ਸਾਰੇ ਭਰਾ, ਬਹੁਤ ਵਧੀਆ ਚੀਜ਼ ਬਣੀ ਆ। ਸਾਰਾ ਗੱਲਬਾਤ ਹੋਈ ਪਈ ਆ। ਪਤਾ ਨਾ ਬਾਹਰ ਨਿਕਲਦੀ, ਇੰਨਾ ਸਵਾਦ ਲੱਗਾ ਕਿ ਤਾਂ ਮੈਂ ਬੋਲਣ ਜੀ ਨਹੀਂ ਕਰਦਾ।
ਬਹੁਤ ਟੇਸਟ। ਨਹੀਂ, ਸੱਚੀ ਟੇਸਟੀ ਹੈ ਯਾਰ।
ਹਾਂ ਪੂਰਾ,
ਕਰੰਚੀ ਬਣਾ ਗਿਆ ਕਰੰਚੀ।
ਮੰਨਣਾ ਚਾਹੇ ਮੰਨਣਾ ਹੈ।
ਹਾਂ ਪੂਰਾ ਟੌਪ ਚੀਜ਼ ਬਣੀ ਆ। ਇੰਨੀ ਉਮੀਦ ਨਹੀਂ ਸੀ, ਇੰਨੀ ਉਮੀਦ ਹੈ ਨਹੀਂ ਸੀ ਅਸੀਂ ਬਣਾ ਰਹੇ ਸੀਗੇ।
ਐਨੀ ਨਹੀਂ ਹਨਾ, ਪੂਰਾ ਘੈਂਟ ਬਣਾਇਆ ਨਾ ਹੈ, ਤੇ ਸਵਾਦ ਬਹੁਤ ਆ ਨਾ।
ਪੂਰਾ ਐਨ ਪਹਿਲੀ ਵਾਰ ਨਵੀਂ ਚੀਜ਼ ਖਾਧੀ ਆ, ਬਹੁਤ ਘੈਂਟ ਗੱਲਬਾਤ ਹੈ। ਘੱਟ ਰਹਿ ਗਿਆ ਹਜੇ ਪੀਸ, ਅਗਲੀ ਵਾਰ ਵੱਧ ਬਣਾਵਾਂਗੇ। ਕਿਰਨਾਂ ਵੀ ਝਾਕ ਜਾ ਰਹੀਆਂ ਸੀ, ਕਹਿੰਦਾ ਨਾ ਦਿੰਦੇ ਨਹੀਂ ਬਈ ਹੋਰ ਅਸੀਂ।
ਅੱਛਾ ਖਾ ਲੈ।
ਅੱਛਾ ਘੈਂਟ ਗੱਲਬਾਤ ਆ ਬਾਬਿਓ, ਖਾ ਕੇ ਫਿਰ ਗੱਲ ਕਰਦੇ ਹਾਂ ਤੁਹਾਡੇ ਨਾਲ।
ਮੇਰੀ ਕਿਵੇਂ ਲੱਗ ਰਿਹਾ ਜੀ?
ਬਹੁਤ ਸਾਰਾ ਗੱਲਬਾਤ ਹੈ, ਕੋਈ ਐ ਨਹੀਂ ਵੀ ਅਸੀਂ ਬੜਾਈ ਕਰਦੇ ਹਾਂ।
ਟਰਾਈ ਕਰਕੇ ਜ਼ਰੂਰ ਦੇਖੋ ਨਾ।
ਟਰਾਈ ਕਰਿਓ ਇੱਕ ਵਾਰੀ ਜ਼ਰੂਰ, ਬੜਾ ਸਾਰਾ ਚੀਜ਼ ਬਣੀ ਹੈ ਯਾਰ, ਸਾਫਟ ਬਣਿਆ, ਕਰੰਚੀ, ਪੂਰਾ ਘੈਂਟ ਗੱਲਬਾਤ ਹੈ।
ਸੌਫਟ ਬਣਿਆ।
ਕਿਹਨਾਂ ਤੁਸੀਂ ਕੀ ਕਹਿ ਰਹੇ ਹੋ?
ਅਸੀਂ ਵਧੀਆ ਕਹਿ ਰਹੇ ਵੀ ਵਧੀਆ ਬਣੇ ਜੀ, ਕੇਰਾ ਬਣਾ ਕੇ ਦੇਖਿਓ ਉਹਦੇ ਘਰੇ।
ਹਾਂ ਦਿੱਲੀ।
ਮੈਂ ਵੀ ਆਈ ਕਹਿਣਾ।
ਹਾਂਜੀ।
ਮੈਂ ਵੀ ਕਹਿੰਦੀ ਬੱਚੇ ਨੂੰ ਬਹੁਤ ਪਸੰਦ ਆਊਗਾ, ਬੱਚੇ ਨੂੰ ਜ਼ਰੂਰ ਬਣਾ ਕੇ ਖਵਾਇਓ।
ਹਾਂਜੀ ਮਾਤਾ ਜੀ।
ਬਈ ਬਹੁਤ ਵਧੀਆ ਬਣਿਆ। ਆਪਾਂ ਤਾਂ ਸਭ ਨੂੰ ਭੈਣਾਂ ਨੂੰ ਕਹਿੰਦੇ ਆ ਵੀ ਬਣਾ ਕੇ ਖਵਾਓ ਭਾਈ ਆਪਦੇ ਬੱਚਿਆਂ ਨੂੰ।
ਹਾਂ, ਲੈ ਘਰ ਦੀ ਚੀਜ਼ ਹੈ।
ਘਰ ਦੀ ਚੀਜ਼ ਹੈ, ਘਰ ਦਾ ਤੇਲ ਸੀ ਸਭ।
ਹਾਂਜੀ ਹਾਂਜੀ, ਬਹੁਤ ਘੈਂਟ ਚੀਜ਼ ਬਣੀ ਸੀ ਹਨਾ।
ਮੈਂ ਵਿੱਚ ਲੱਗਿਆ।
ਹਾਂਜੀ ਦੋਸਤੋ, ਅੱਜ ਆਪਾਂ ਨੇ ਰੈਸਪੀ ਤਿਆਰ ਕਰੀ ਸੀ ਆਲੂ ਬਰੈੱਡ ਰੋਲ।
ਉਹ
ਪਹਿਲੀ ਵਾਰ ਟਰਾਈ ਕਰੀ ਸੀ ਨੇ, ਅਸੀਂ ਕਿਤੇ ਬਣਾ ਕੇ ਨਹੀਂ ਦੇਖੀ ਸੀ, ਇਹ ਵੀਡੀਓ ਦੇਖੀ ਸੀ ਆਪਾਂ ਕਿਸੇ ਭਰਾ ਦੀ, ਤੇ ਅੱਜ ਟਰਾਈ ਕਰਕੇ ਦੇਖੀ, ਬਹੁਤ ਜ਼ਿਆਦਾ ਘੈਂਟ ਗੱਲਬਾਤ ਬਣੀ, ਸੌਖੀ ਜਮਾਂ, ਕੋਈ ਬਾਹਲਾ ਮਿਹਨਤ ਵਾਲਾ ਕੰਮ ਨਹੀਂ ਹੈਗਾ, ਪੂਰਾ ਕਰੰਚੀ ਟੇਸਟੀ ਐਨ ਬਣਿਆ।
ਪੂਰਾ ਕਰੰਚੀ।
ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ, ਘਰੇ ਜਵਾਕਾਂ ਨੂੰ ਖਵਾ ਕੇ ਦੇਖਿਓ, ਉਦੋਂ ਵੀ ਟਰਾਈ ਕਰ ਸਕਦੇ ਆਪਾਂ, ਕਿਉਂਕਿ ਬਾਹਰ ਦੇ ਖਾਣੇ ਖੂਣੇ ਨਾਲ ਤੇ ਘਰੇ ਚੀਜ਼ ਬਣਾਉਣੀ ਚਾਹੀਦੀ ਵਧੀਆ ਹੁੰਦੀ ਹੈ।
ਕੋਈ ਰਿਸ਼ਤੇਦਾਰਾਂ ਦਾ ਉਹ ਵੀ ਕਰ ਸਕਦੇ ਹਨਾ।
ਵੈਸੇ ਤਾਂ ਚਲੋ ਖਾਂਦੇ ਅਸੀਂ ਵੀ ਬਾਹਰਲਾ ਖਾਣਾ ਪੈਂਦਾ, ਪਾਈ ਨਹੀਂ ਕਹਿੰਦੇ, ਪਰ ਫਿਰ ਵੀ ਕੋਸ਼ਿਸ਼ ਕਰਨੀ ਚਾਹੀਦੀ। ਹਾਂ ਤੇਰੀ ਮਾਸੀ ਨੂੰ ਜ਼ਰੂਰ ਖਵਾਵਾਂਗੇ ਆ ਗਈ, ਕੋਈ ਗੱਲ ਨਹੀਂ, ਤੇ ਦਿਲੀ ਨਾ ਮੇਰੀ ਮਾਸੀ ਨੂੰ ਖਵਾਇਓ।
ਮਾਸੀ ਤਾਂ ਕੱਲ ਲੱਗਦਾ, ਮਾਸੀ ਤਾਂ ਨੇੜੇ ਹੀ ਆ।
ਹਾਂ ਤੇ ਬਹੁਤ ਵਧੀਆ ਜੀ, ਸਰਾਸੀ ਟਰਾਈ ਜ਼ਰੂਰ ਕਰਿਓ ਤੇ ਇੱਥੇ ਆਪਣੇ ਬਲੌਗ ਦੀ ਸਮਾਪਤੀ ਹੈ। ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਉਹ ਵੀ ਕਰ ਲਿਓ।
ਧੰਨਵਾਦ ਜੀ, ਮਿਲਦੇ ਹਾਂ ਅਗਲੇ ਨਵੇਂ ਬਲੌਗ 'ਚ।
ਲਓ ਜੀ।
Thank you.